ਹਾਂਜੀ ਵੀਰੋ, ਕੀ ਹਾਲ ਚਾਲ ਹੈ? ਸਾਡਾ ਵੀਰ ਰਣਜੀਤ ਸਿੰਘ ਗਿੱਲ, ਪਿੰਡ ਖਿੜਕੀਆਂ ਵਾਲਾ, ਸ੍ਰੀ ਮੁਕਤਸਰ ਸਾਹਿਬ, ਮਾਘੀ ਦੇ ਮੇਲੇ ਤੇ ਬਾਈ ਨੇ ਜਾਨਵਰ ਲਾਏ ਹੋਏ ਆ ਤੇ ਬਾਈ ਆਪਣੇ ਆਪਣੇ ਜਾਨਵਰਾਂ ਦੀ ਜਾਣਕਾਰੀ ਦਊਗਾ। ਹਾਂਜੀ ਬਾਈ ਜੀ, ਆਹ ਦੱਸੋ। ਹਾਂਜੀ ਰਣਜੀਤ ਜੀ, ਕੀ ਹਾਲ ਆ ਬਾਈ?
ਸਭ ਤੋਂ ਪਹਿਲਾਂ ਗਾਂਧੀ ਬਾਈ, ਸਤਿ ਸ੍ਰੀ ਅਕਾਲ, ਮੇਰੇ ਕੋਲੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ।
ਹਾਂਜੀ ਹਾਂਜੀ, ਬਸ ਠੀਕ ਠਾਕ, ਵਧੀਆ।
ਹੋਰ ਸੁਣਾਓ, ਕੀ ਹਾਲ ਚਾਲ ਨੇ?
ਜਾਨਵਰ ਦੱਸੋ ਕਿਹੜੇ ਕਿਹੜੇ ਲਿਆਏ ਹੋ ਤੁਸੀਂ?
ਜਾਨਵਰ ਬਾਈ ਆਪਣੇ ਕੋਲੇ ਆਲਮੋਸਟ ਹੀ ਹੁੰਦੇ ਆ ਜਿਹੜੇ ਆਪਾਂ ਯਾਨੀ ਕਿ ਵੇਚ ਸਕਦੇ ਆ, ਯਾਨੀ ਕਿ ਸੇਲ ਪਰਚੇਜ ਦੇ ਵਿੱਚ ਆ ਜਾਂਦੇ ਆ ਆਪਣੇ ਕੋਲੇ, ਉਹ ਆਪਣੇ ਕੋਲੇ ਸਾਰੇ ਹੀ ਹੁੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਚੱਕ ਕੇ ਦਿਖਾਓ ਮਾੜੇ ਮਾੜੇ। ਆਹ ਕਿਹੜੀ ਬੱਤਖ ਹੈ, ਇਹਦਾ ਕੀ ਨਾਮ ਹੈ?
ਬਾਕੀ ਖੋਲ ਲਓ। ਇਹ ਕਿਊਗਾ ਡੱਕ ਆ ਜੀ।
Cuba Cuba duck, black colour ਦੀ ਹੈ ਨਾ,
Cayuga duck, ਬਲੂ ਸ਼ਾਈਨਿੰਗ ਹੁੰਦੀ ਹੈ ਜੀ ਇਹਦੇ ਵਿੱਚ, ਕ੍ਰੈਸਟਡ ਵਾਲੀ ਵੀ ਹੈ ਜੀ।
ਬਲੂ ਸ਼ਾਈਨਿੰਗ ਆ। ਹਾਂ ਠੀਕ ਹੈ। ਤੇ ਆਹ ਵਾਲੀ ਜੀ
ਇਹ ਵੀ ਕਿਊਗਾ ਹੀ ਹੈ, ਕ੍ਰੈਸਟਡ ਆ, ਜਿਹਨੂੰ ਆਪਾਂ ਬੋਦੀ ਕਹਿ ਦਿੰਦੇ ਆ ਸਿਰ ਤੇ।
ਸਿਰ ਤੇ ਬੋਦੀ ਇਹਦੇ। ਆਹ ਦੇਖੋ ਬਾਈ, ਸਿਰ ਤੇ ਬੋਦੀ ਇਹਦੇ, ਕੱਢ ਕੇ ਦਿਖਾਓ ਇੱਕ ਮਿੰਟ ਮਾੜੀ ਜੀ।
ਹਾਂਜੀ
ਆਹ ਦੇਖੋ ਬਾਈ, ਸਿਰ ਤੇ ਬੋਦੀ ਵਾਲਿਆਂ, ਸਿਰ ਤੇ ਬੋਦੀ ਇਹਦੇ। ਆਹ ਦੇਖੋ, ਬਹੁਤ ਸੋਹਣੀ ਬੱਤਖ ਹੈ, ਬਹੁਤ ਸੋਹਣੀ। ਕੀ ਰੇਟ ਹੈ ਰਣਜੀਤ, ਜੋੜਾ ਕੀ ਰੇਟ ਹੈ?
ਵੀਰੇ, ਚੱਲੀ ਜਾਂਦਾ 15-16 ਹਜ਼ਾਰ ਰੁਪਏ ਮਾਰਕੀਟ 'ਚ।
15-16 ਹਜ਼ਾਰ ਰੁਪਏ ਦਾ ਜੋੜਾ ਬਾਈ ਇਹ। ਜੇ ਕਿਸੇ ਵੀਰ ਨੇ ਲੈਣਾ ਤਾਂ ਮਾਘੀ ਦੇ ਮੇਲੇ ਤੇ ਆਓ ਰਣਜੀਤ ਕੋਲੇ। ਆਹ ਬੈਂਟਮ ਆ ਗਏ, ਜੈਪਨੀਜ਼ ਬੈਂਟਮ, ਠੀਕ ਹੈ ਜੀ।
ਇਹ ਜੈਪਨੀਜ਼ ਬੈਂਟਮ ਆ ਜੀ, ਬਲੈਕ ਮੋਲਟਡ
ਬਲੈਕ ਮੋਲਟਨ, ਠੀਕ ਹੈ।
ਸਪਰਾਈਟ ਬੈਂਟਮ।
ਸਪਰਾਈਟ ਬੈਂਟਮ ਆਹ ਵਾਲੇ,
ਇਹ ਵੀ ਇੱਕ ਫੀਮੇਲ ਕ੍ਰਾਸ ਆ, ਇੱਕ ਪੇਅਰ ਆ ਜੀ ਸਪਰਾਈਟ ਬੈਂਟਮ।
ਅੱਛਾ ਠੀਕ।
ਅਮਰੀਕਨ ਸਿਲਕੀ ਜੀ,
ਅਮਰੀਕਨ ਸਿਲਕੀ ਬਾਈ, ਦੇਖੋ ਬਾਲ ਦੇਖੋ ਇਹਨਾਂ ਦੇ, ਸਿਲਕ ਜਿਵੇਂ ਹੁੰਦੇ ਆਪਣਾ ਉਸ ਤਰ੍ਹਾਂ ਦੇ ਆ। ਰਣਜੀਤ ਕੱਢੀ, ਆ ਦੇਖੋ ਜਿਸ ਤਰ੍ਹਾਂ ਸਿਲਕੀ ਵਾਲ ਹੁੰਦੇ, ਦੇਖੋ ਕੁਆਲਿਟੀ ਦੇਖੋ ਕਿੱਡੀ ਸੋਹਣੀ ਹੈ ਬੱਚੀ।
ਬਲੈਕ ਫੀਮੇਲ ਆ ਜੀ। ਇਹ ਫੀਮੇਲ ਆ ਜੀ,
ਹਾਂ ਹਾਂ, ਬਹੁਤ ਸੋਹਣੀ ਬੱਚੀ ਆ, ਬਹੁਤ ਸੋਹਣੀ ਬੱਚੀ ਹੈ, ਬਹੁਤ ਸੋਹਣੀ।
ਆ ਵੀ ਫੀਮੇਲ।
ਆ ਵੀ ਫੀਮੇਲ ਆ, ਆ ਵੀ ਦੇਖੋ ਫੀਮੇਲ ਕਿੱਡੀ ਸੋਹਣੀ ਹੈ, ਦੇਖੋ।
ਇੱਕ ਵੀਰੇ ਨਾਰਮਲ ਸਿਲਕੀ ਆ ਜਾਂਦੇ ਹੈਗੇ, ਇਹ ਅਮਰੀਕਨ ਦੇ ਵਿੱਚ ਆ, ਵਧੀਆ ਕੁਆਲਿਟੀ ਦੇ ਪੀਸ ਆ।
ਹਾਂ ਹਾਂ, ਇਹ ਅਮਰੀਕਨ ਸਿਲਕੀ ਆ ਬਈ, ਬਹੁਤ ਸੋਹਣੇ, ਬਹੁਤ ਸੋਹਣੇ ਆ, ਬਹੁਤ ਸੋਹਣੇ ਆ। ਅੱਗੇ ਇਹ ਟੇਬਲ ਫਾਈਟਰ ਅੱਗੇ
ਨਹੀਂ, ਟੇਬਲ ਨਹੀਂ ਲੈ ਕੇ ਆਂਦੇ। ਆਹ ਰਾਜਹੰਸ ਬਕਸਾ ਜੀ,
ਇਹ ਰਾਜਹੰਸ ਆ ਬਾਈ, ਆਹ ਵਾਲੇ।
ਇਹ ਪਿੰਜਰਾ ਥੋੜਾ ਜਿਹਾ ਮੈਨੂੰ ਲੋਕ ਖਰਾਬ ਲਓ ਜੀ।
ਹਾਂ ਬਹੁਤ ਸੋਹਣੇ, ਬਹੁਤ ਸੋਹਣੇ ਰਾਜਹੰਸ ਆ। ਕੀ ਰੇਟ ਆ ਬਾਈ ਇਹ?
ਇਹ ਥੋੜੇ, ਇਹ ਤਾਂ ਯਾਰ ਬਾਈ ਮੰਡੀ ਦਾ ਰੇਟ ਹੈ ਨਾ, 3000 ਰੁਪਏ ਉੱਪਰ ਨੀਚੇ ਹੁੰਦਾ ਰਹਿੰਦਾ ਹੈਗਾ।
ਠੀਕ ਹੈ, ਇਹ 3000 ਰੁਪਏ ਪੇਅਰ ਬਈ। ਬਹੁਤ ਸੋਹਣੇ ਜਾਨਵਰ ਆ ਬਾਈ ਰਣਜੀਤ, ਬਹੁਤ ਸੋਹਣੇ ਆ।
ਦੇਖ ਮੇਰਾ ਭਰਾ ਜੀ, ਆਪਾਂ ਰੇਟ ਦੀ ਗੱਲ ਕਰੀਏ ਬਰੀਡਾਂ ਦੀ ਹਨਾ, ਵੀ ਜੇ ਮੈਂ 3000 ਮੰਗੀ ਜਾਂਦਾ, ਕੋਈ 1500 ਵਾਲਾ ਜੋੜਾ ਵੀ ਹੋਊਗਾ।
ਹਾਂ ਹਾਂ ਹਾਂ, ਠੀਕ ਆ।
ਕੁਆਲਿਟੀ ਦੇ ਹਿਸਾਬ ਨਾਲ ਰੇਟ ਇਹਨਾਂ ਦਾ ਇੱਕ ਨਹੀਂਗਾ ਇੱਕ, ਹਾਂ ਅਲੱਗ ਅਲੱਗ, ਹਾਂ ਕੁਆਲਿਟੀ ਦੇ ਹਿਸਾਬ ਨਾਲ ਉੱਪਰ ਨੀਚੇ ਹੁੰਦੇ ਰਹਿੰਦੇ ਆ ਜੀ।
ਅੱਡੋ ਅੱਡ ਰੇਟ ਆ ਸਾਰੇ, ਕੁਆਲਿਟੀ ਦੇ ਹਿਸਾਬ ਨਾਲ ਰੇਟ ਆ। ਹਾਂ ਬਹੁਤ ਵਧੀਆ ਗੱਲ ਹੈ, ਨਹੀਂ ਬਹੁਤ ਵਧੀਆ ਗੱਲ ਆ ਬਾਈ, ਬਹੁਤ ਵਧੀਆ।
ਐਵੇਂ ਮੈਂ ਇਹ ਜੈਪਨੀਜ਼ ਬੈਂਟਮ ਆ ਹਾਂਜੀ, ਕਿਉਂਕਿ ਆਹ ਪੇਅਰ ਹੁਣ ਬਹੁਤ ਸੋਹਣੇ ਪੇਅਰ ਆ, ਕਲਰ ਵੀ ਸੋਹਣੇ ਆ, ਤੇ ਬੈਂਟਮ ਇਦੋਂ ਹਲਕੇ ਵੀ ਆ ਜਾਂਦੇ ਘੱਟ ਰੇਟ ਵਾਲੇ।
ਇਹ ਕਿਹੜੇ ਆ? ਇਹ ਜੈਪਨੀਜ਼ ਬੈਂਟਮ ਆ ਵੀ ਇਹ ਵਾਲੇ। ਹਾਂ ਬਹੁਤ ਸੋਹਣਾ ਕਲਰ।
ਜੇ ਆਪਾਂ ਕਹੀਏ ਵੀ ਸਾਰਿਆਂ ਦੇ ਇੱਕ ਹੀ ਆ, ਨਹੀਂ, ਇਹ ਨਹੀਂ ਹੋ ਸਕਦਾ।
ਹਾਂ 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 ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਅਮਰੀਕਨ ਲਗਾ, ਬਹੁਤ ਸੋਹਣਾ ਲਗਾ ਹਨਾ ਇਹਦਾ।
ਅਮਰੀਕਨ ਲੱਕਾ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਪੀਸ ਆ। ਸਿਲਵਰ ਟੇਲ, ਬਲੈਕ ਟੇਲ ਦੇ ਵੀ ਆ।
ਹਾਂ ਹਾਂ ਹਾਂ,
ਦੋ ਪੀਸ ਆਉਣ ਸਾਰ ਵਿਕ ਗਏ ਜੀ, ਆਹ ਦੋ ਜੋੜੇ ਇੱਥੋਂ ਉੱਥੇ ਵਿਕ ਗਏ ਹੁਣ ਸਾਰ ਕੱਲ।
ਅੱਛਾ, ਨਹੀਂ ਬਹੁਤ ਸੋਹਣੇ ਜੋੜੇ, ਬਹੁਤ ਸੋਹਣੇ ਜੋੜੇ ਆ।
ਕਿੰਗ ਕਬੂਤਰ ਜੀ,
ਕਿੰਗ ਆ ਗਏ ਜੀ। ਆਹ ਕਿੰਗ ਕਬੂਤਰ ਵਾਈਦੇ ਜੀ, ਵਾਈਟ ਕਲਰ ਦੇ ਕਿੰਗ, ਦੇਖੋ ਕਿੱਡੇ ਸੋਹਣੇ ਕਬੂਤਰ ਆ।
ਬਰੀਡਿੰਗ ਪੇਅਰ ਆ ਜੀ ਸਾਰੇ, ਇੱਕੋ ਹੀ ਪੱਠਾ ਇਹਨਾਂ ਦੇ ਵਿੱਚ।
ਹਾਂ ਕੀ ਰੇਟ ਆ ਬਾਈ ਇਹ?
ਇਹ 3000 ਰੁਪਏ ਪੇਅਰ ਦੇ ਦਾਂਗੇ ਬਾਈ।
3000 ਰੁਪਏ, ਠੀਕ। ਕੁਆਲਿਟੀ ਬਹੁਤ ਸੋਹਣੀ ਆ ਹਨਾ।
ਹਾਂਜੀ, ਬਾਕੀ ਇਹ ਜੈਪਨੀਜ਼।
ਆਹ ਕਿਹੜੇ ਬੈਂਟਮ ਆ ਗਏ?
ਬਾਕੀ ਵੀਰੇ ਆਪਣੇ ਕੋਲ ਮੰਡੀਆਂ ਦਾ ਕੰਮ ਨਹੀਂ ਇਕੱਲਾ, ਘਰੇ ਵੀ ਆਪਣੇ ਕੋਲੇ ਸੇਲ ਪਰਚੇਜ ਲਈ।
ਇਹ ਜੈਪਨੀਜ਼ ਬੈਂਟਮ। ਹਾਂ ਹਾਂ ਹਾਂ, ਘਰੇ ਵੀ ਬਾਈ ਦੇ ਕੋਲੇ ਪਿੰਡ ਘਰੇ ਵੀ ਜਾ ਸਕਦੇ ਹੋ ਖਿੜਕੀਆਂ ਵਾਲੀ।
ਹਾਂ,
ਬਾਈ ਕੋਲੇ ਘਰੇ ਵੀ ਬਹੁਤ ਜਾਨਵਰ ਹੈ ਬਾਈ ਕੋਲੇ।
ਨਹੀਂ ਜੀ, ਪੈਰਟ ਨਹੀਂ।
ਅੱਛਾ, ਇਹ ਕਿਹੜੇ ਆ ਗਏ?
ਇਹ ਵੀ ਜੈਪਨੀਜ਼ ਬੈਂਟਮ। ਇਹ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਏ ਆ, ਇਹ ਵੀ ਦੇਖ ਲਓ, ਇਹ ਕੁਆਲਿਟੀ ਹੋਰ ਆ ਜੀ।
ਜੈਪਨੀਜ਼। ਹਾਂ, ਇਹ ਕੁਆਲਿਟੀ ਹੋਰ ਹੈ।
ਹਾਂ, ਇਹ ਬਹੁਤ ਸੋਹਣਾ ਪੇਅਰ ਹੈਗਾ, ਬਿਲਕੁਲ ਜ਼ੀਰੋ ਸਾਈਜ਼।
ਹਾਂਜੀ ਹਾਂ, ਬਹੁਤ ਸੋਹਣਾ ਪਿਆਰਾ ਮੁਰਗੀ ਦਾ ਰੰਗ ਬਹੁਤ ਸੋਹਣਾ ਹੈ ਨਾ, ਪੀਲਾ।
ਹਾਂਜੀ।
ਇਹ ਕੋਚਿਨ ਬੈਂਟਮ?
ਹਾਂਜੀ, ਇਹ ਫੀਮੇਲ ਹੈਗਾ ਵਾਈਟ ਪਿੰਕਣ ਦੀਆਂ, ਮੇਲ ਹੈਗਾ ਕੁਚੀਨ ਦਾ, ਅਲੱਗ-ਅਲੱਗ ਬਰੀਡ ਆ, ਕਹਿਣ ਨੂੰ ਇੱਕ ਵੀ ਕਹਿ ਸਕਦੇ ਹੋ ਤੁਸੀਂ, ਪਰ ਜਿਹਨੂੰ ਪਤਾ ਉਹਨੇ ਦੱਸ ਹੀ ਦੇਣਾ ਜੀ।
ਹਾਂਜੀ, ਅੱਛਾ, ਠੀਕ ਹੈ ਜੀ, ਠੀਕ ਹੈ। ਇਹ ਸਿਲਕੀ ਆ ਗਏ ਉਹੀ ਹੈ ਨਾ?
ਆਜੋ ਅੱਗੇ ਆਜੋ।
ਇਹ ਪਾਲਿਸ਼ ਕੈਪ ਆ ਗਏ।
ਹਾਂਜੀ ਵੀਰੇ, ਪਾਲਿਸ਼ ਕਰ।
ਆ ਦੇਖੋ, ਇਹ ਪਾਲਿਸ਼ ਕੈਪ ਹੈ, ਕਿੱਡੇ ਸੋਹਣੇ ਆ ਬੱਚੇ।
ਆ ਤਿੰਨ ਪੀਸ ਬਫ ਦੇ ਆ ਜੀ, ਉਹ ਵਾਲੇ ਬਫ ਆ ਹੈਗੀ ਆ ਵਾਈਟ ਬਲੈਕ ਦੇ ਵਿੱਚ ਵਾਈਟ ਕ੍ਰੈਸਟ, ਵਾਈਟ ਕ੍ਰੈਸਟਡ ਬਲੈਕ ਫੀਮੇਲ
ਹਾਂ ਹਾਂ, ਬਲੈਕ ਵਾਈਟ। ਹਾਂ, ਬਹੁਤ ਸੋਹਣੀ ਫੀਮੇਲ ਆ, ਬਹੁਤ ਸੋਹਣੀ ਫੀਮੇਲ, ਬਹੁਤ ਸੋਹਣੀ ਆ। ਦੇਖੋ, ਵਾਹ ਵਾਹ, ਕੀ ਬਾਤ ਆ।
ਆ ਬਫ ਆ।
ਦੇਖੋ, ਅੱਖਾਂ ਤੋਂ ਨਹੀਂ ਦੀਂਹਦਾ ਇਹਨਾਂ ਨੂੰ। ਦੇਖੋ, ਬਹੁਤ ਸੋਹਣੀ, ਇੰਨੀ ਸੋਹਣੀ ਕੁਆਲਿਟੀ ਹੈ। ਜੋ ਕਿਸੇ ਵੀਰ ਨੇ ਲੈਣੇ ਆ, ਆ ਕੇ ਲੈ ਸਕਦਾ। ਦੇਖੋ ਸਾਰੇ ਜਾਨਵਰ ਕਿੱਡੇ ਸੋਹਣੇ ਸੋਹਣੇ ਜਾਨਵਰ ਪਏ ਆ ਵੀਰ ਕੋਲੇ। ਮਾਘੀ ਦੇ ਮੇਲੇ ਤੇ ਬਾਈ ਨੇ ਜਾਨਵਰ ਲਾਏ ਹੋਏ ਆ ਰਣਜੀਤ ਸਿੰਘ ਖਿੜਕੀਆਂ ਵਾਲੇ ਨੇ। ਜੇ ਕਿਸੇ ਵੀਰ ਨੇ ਲੈਣੇ ਆ ਤਾਂ ਜ਼ਰੂਰ ਆ ਸਕਦਾ ਹੈਗਾ। ਆਹ ਦੇਖੋ ਟਰਕੀ ਦੇਖੋ, ਬੜੇ ਸੋਹਣੇ। ਇਹ ਕਿਹੜੇ ਆ ਬਾਈ, ਕਿੱਥੋਂ ਵਾਲੇ ਇਹ?
ਇਹ ਬਾਈ ਨਾਰਮਲ ਟਰਕੀ ਹੈਗੇ।
ਇਹ ਨਾਰਮਲ ਟਰਕੀ ਆ ਗਏ, ਠੀਕ ਹੈ।
ਹਾਂਜੀ ਹਾਂਜੀ,
ਇਹਨਾਂ ਦਾ ਕੀ ਰੇਟ ਆ ਪੇਅਰ ਦਾ?
ਇਹ ਵੀਰੇ 4500 ਰੁਪਏ ਤੋਂ ਸਟਾਰਟ ਹੋ ਜਾਂਦਾ। ਮੰਨ ਕੇ ਲਓ ਟਰਕੀ ਆਪਾਂ ਨੂੰ 4000 ਦੇ ਮਿਲ ਜੂ ਵੱਡਾ ਜੋੜਾ, ਘੱਟ weight।
ਹਾਂ, ਠੀਕ ਹੈ, ਠੀਕ ਹੈ,
ਹੁਣ ਜਿਵੇਂ ਇਹ ਜੋੜੇ ਦੀ weight ਦੀ ਗੱਲ ਕਰਾਂ, ਫੀਮੇਲ ਜਾਣੀ ਕਿ ਹੈਗੀ ਆ 4 ਕਿਲੋ ਦੀ, ਠੀਕ ਹੈ।
ਠੀਕ ਠੀਕ ਹੈ।
ਮੇਲ ਬਾਈ 15-16 ਕਿਲੋ ਦਾ, 20 ਕਿਲੋ weight plus ਦਊਂਗਾ ਮੈਂ।
ਹਾਂ, ਠੀਕ ਠੀਕ ਹੈ। ਰਣਜੀਤ, ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿਉਂਕਿ ਜਦੋਂ ਹੁਣ ਮੈਂ ਮੇਲੇ ਦੇ ਵੀਡੀਓ ਪਾਈਆਂ ਹਨਾ, ਮੇਰੇ ਯਾਰ ਦੋਸਤ ਸਾਰੇ ਜਾਨਵਰਾਂ ਵਾਲੇ ਸ਼ੌਂਕੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਫਿਰ ਮੈਨੂੰ ਫੋਨ ਕਰ ਕਰ ਪੁੱਛਦੇ ਆ ਵੀ ਯਾਰ ਗਾਂਧੀ, ਉਹ ਫਲਾਨਾ ਜਾਨਵਰ ਸੀ ਫਲਾਨਾ। ਮੈਂ ਇਸ ਕਰਕੇ ਵੀਡੀਓ ਤੇ ਇੱਥੋਂ ਪਵਾਤੀ ਵੀ ਸਿੱਧੇ ਲੋਕ ਤੈਨੂੰ ਫੋਨ ਕਰ ਲੈਣਗੇ ਯਾਰ ਬੇਲੀ, ਹਨਾ।
ਨਹੀਂ ਬਾਈ, ਬਹੁਤ ਬਹੁਤ ਧੰਨਵਾਦ ਜੀ। ਨਾਲੇ ਜਾਣਕਾਰੀ ਵੀ ਆਪਾਂ ਜੋ ਪੁੱਛੋਗੇ ਆਪਾਂ ਉਹੀ ਤੁਹਾਨੂੰ ਦੱਸਾਂਗੇ ਇਹਨਾਂ ਬਾਰੇ।
ਹਾਂ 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 ਹਾਂ। ਆਹ ਪੋਲਿਸ਼ ਕੈਪ ਆ ਗਏ ਇਹ ਵੀ, ਇਹ ਨਾਰਮਲ ਕੁਆਲਿਟੀ ਵਾਲੇ ਆ ਗਏ।
ਆਹ ਨਾਰਮਲ ਕੁਆਲਿਟੀ ਦੇ ਵਿੱਚ ਆ ਗਏ ਜੀ। ਪਹਿਲਾਂ ਤੁਹਾਨੂੰ ਬਲੈਕ ਵਾਈਟ ਕ੍ਰੈਸਟਡ ਬਫ ਦਿਖਾਏ ਆ, ਆਹ ਹੀ ਬਰਾਬਰ ਨਾਰਮਲ ਪਏ ਆ ਜੀ।
ਹਾਂ, ਬਲੈਕ, ਹਾਂ, ਆਹ ਨਾਰਮਲ ਆ ਗਏ। ਆਹ ਮੁਰਗਾ ਬਹੁਤ ਸੋਹਣਾ ਹੈ, ਕੱਢੀ ਵੜਾ ਬਾਹਰ।
ਹਾਂ, ਪਰ ਫਿਰ ਵੀ ਨਹੀਂ, ਜੋ ਆ ਜੀ ਆਪਾਂ ਦੱਸ ਕੇ ਦਵਾਂਗੇ, ਨਾਰਮਲ 'ਚ ਹੀ ਆ ਜੀ।
ਹਾਂ ਹਾਂ, ਨਹੀਂ ਨਹੀਂ, ਪੂਰੀ ਫੁੱਲ ਕੁਆਲਿਟੀ ਆ, ਬਹੁਤ ਸੋਹਣੀ ਕੁਆਲਿਟੀ ਆ। ਹਾਂ, ਬਹੁਤ ਸੋਹਣੀ ਕੁਆਲਿਟੀ। ਪਾਣੀ ਕੱਢੀ, ਪਾਣੀ ਪੀ ਲਿਆ ਜ਼ਿਆਦਾ, ਉਹਦੇ ਕਰਕੇ ਹੋ ਗਿਆ।
ਇਹਨੇ ਪਾਣੀ ਜ਼ਿਆਦਾ ਪੀਤਾ ਹੋਇਆ, ਆਪਾਂ ਫੜ ਲਿਆ ਤਾਂ ਕਰ ਔਖਾ ਆ ਥੋੜਾ ਜਿਹਾ ਆ, ਪਾਣੀ ਪੀ ਲੈਂਦੇ।
ਹਾਂ, ਦੇਖੋ ਕੁਆਲਿਟੀ ਦੇਖੋ ਕਿੱਡੀ ਸੋਹਣੀ। ਹਾਂ ਹਾਂ, ਕੋਈ ਨਾ ਕੋਈ ਨਹੀਂ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਬਹੁਤ ਸੋਹਣੀ ਕੁਆਲਿਟੀ ਆ। ਦੇਖੋ ਮੁਰਗਾ ਕਿੱਡੀ ਸੋਹਣੀ ਕੁਆਲਿਟੀ ਦਾ ਇਹ। ਮੇਰੇ ਕੋਲ ਵੀ ਰਣਜੀਤ ਇਹ ਬਹੁਤ ਹੁੰਦੇ ਸੀ ਫਾਰਮ ਤੇ।
ਹਾਂਜੀ, ਮੈਨੂੰ ਪਤਾ ਬਾਈ, ਤੁਹਾਡੇ ਕੋਲੇ ਫੀਨਿਕਸ ਬਹੁਤ ਚੰਗੇ ਸੀਗੇ ਜਿਹੜੇ ਮੈਥੋਂ ਗਏ ਸੀ।
ਹਾਂ, ਬਹੁਤ ਫੀਨਿਕਸ ਬਹੁਤ ਚੰਗੇ। ਹਾਂ, ਬਹੁਤ ਚੰਗੇ। ਤੇ ਰਣਜੀਤ ਬਾਈ ਕੋਲੇ ਬਹੁਤ ਸੋਹਣੇ ਜਾਨਵਰ ਹੈ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਜਰੂਰ ਆਓ। ਇੱਕ ਮੁਰਗਾ ਸਾਡਾ ਉਧਰ ਨੂੰ ਵੀ ਭੱਜ ਗਿਆ, ਬਾਈ ਫੜਨ ਗਿਆ ਉਹਨੂੰ। ਤੰਗ ਹੋਈ ਜਾਂਦਾ ਇਹ, ਪਾਣੀ ਜ਼ਿਆਦਾ ਪੀ ਲਿਆ ਨੇ।
ਪਾਣੀ ਜ਼ਿਆਦਾ ਪੀ ਲਿਆ ਇਹਨੇ।
ਹਾਂ, ਤੇ ਅੱਗੇ ਬਾਈ ਇਹ ਕਿਹੜੇ ਆ ਗਏ?
ਥੱਲੇ ਇੱਧਰ ਵੀ ਹੈ ਜੀ।
ਆਹ ਥੱਲੇ ਆ ਗਏ ਜੀ, ਕੋਚੀਨ ਹੈ ਇਹ। ਆਹ ਦੇਖੋ ਕਿੱਡੇ ਸੋਹਣੇ ਜਾਨਵਰ ਆ ਬਾਈ, ਕਿਆ ਬਾਤ।
ਹਾਂਜੀ, ਕਿੰਨੇ ਦੀ ਜੋੜੀ ਆ ਉਹ? ਇਹ ਬਲੈਕ ਅਮਰੀਕਨ ਜੀ, ਅਮਰੀਕਨ ਬੈਂਟਮ ਆ, ਕੁੱਕੂ ਕਲਰ ਅਮਰੀਕਨ ਬੈਂਟਮ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਦੇਖੋ ਜੀ ਕਿੱਡੇ ਸੋਹਣੇ ਕਲਰ, ਦੇਖੋ ਮੁਰਗੇ ਦਾ ਕਿੱਡਾ ਸੋਹਣਾ ਬਾਈ।
ਅੱਛਾ ਰਣਜੀਤ, ਤੇਰਾ ਨੰਬਰ ਵੀ ਬੋਲ ਦੇ ਵਿੱਚ, ਫੋਨ ਨੰਬਰ ਬੋਲੀ।
ਨੰਬਰ ਵੀਰੇ 95011 28318।
ਹਾਂ ਹਾਂ
ਨਾਮ ਮੇਰਾ ਰਣਜੀਤ ਸਿੰਘ ਗਿੱਲ, ਪਿੰਡ ਖਿੜਕੀਆਂ ਵਾਲਾ ਜੀ।
ਹਾਂਜੀ ਹਾਂ
ਕਿਸੇ ਵੀਰ ਨੇ ਕੋਈ ਵੀ ਪਰਿੰਦਾ ਲੈਣਾ ਹੋਵੇ ਬਾਈ, ਫੋਨ ਬਾਹਲੇ ਉਹਦੇ ਚੱਕ ਨਹੀਂ ਹੁੰਦੇ, WhatsApp ਤੇ ਮੈਸੇਜ ਕਰ ਲਿਓ, ਰਿਪਲਾਈ ਦਊਂਗਾ ਜੀ।
ਹਾਂ, WhatsApp ਤੇ ਬਾਈ ਦੇ ਨਾਲ ਬਾਈ ਰਾਬਤਾ ਕਾਇਮ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਤੇ ਹੋਰ ਜਾਨਵਰ ਦਿਖਾਉਣੇ ਆ ਬਾਈ ਦੇ ਤੁਹਾਨੂੰ, ਆ ਜਾਓ ਇਧਰ।
ਆਹ ਮਸਕਿਊਬੀ ਡੱਕ ਆ ਜੀ,
ਆਹ ਦੇਖੋ ਡੱਕ ਕਿੱਡੇ ਸੋਹਣੇ ਆ ਇਹ। ਆਂਡਿਆਂ ਤੇ ਆ ਇਹ?
ਇਹ ਮੇਲ ਆ ਜੀ, ਇਹਦੇ ਨਾਲ ਦੇ ਜੋੜੇ ਵੀ ਹੈਗੇ ਨੇ ਆਪਣੇ ਕੋਲ।
ਅੱਛਾ ਅੱਛਾ, ਆਹ ਮੇਲ ਪਏ ਆ ਬਾਈ ਕੋਲੇ। ਬਾਈ ਦੇਖੋ ਕਿੱਡੇ ਸੋਹਣੇ ਆ।
ਇਹ ਸਾਇਲੈਂਟ ਡੱਕ ਆ ਜੀ, ਰੌਲਾ ਨਹੀਂ ਪਾਉਂਦੀ ਬਿਲਕੁਲ।
ਹਾਂ, ਇਹ ਰੌਲਾ ਨਹੀਂ ਪਾਉਂਦੀ ਇਹ।
ਨਾ ਜੀ ਨਾ।
ਯਾਰ ਰਣਜੀਤ, ਇੱਕ ਵਾਰੀ ਮੈਂ ਵੀ ਤੈਨੂੰ ਜੋੜੇ ਦੇ ਕੇ ਗਿਆ ਸੀ ਕਿ ਗੁਰਤੇਜ ਨੂੰ ਦਿੱਤੇ? ਗੁਰਤੇਜ ਨੂੰ ਦਿੱਤੇ ਸ਼ਾਇਦ।
ਨਹੀਂ ਨਹੀਂ ਨਹੀਂ, ਗੁਰਤੇਜ ਨੂੰ ਦਿੱਤੇ ਹੋਣੇ ਬਾਈ ਤੁਸੀਂ।
ਹਾਂ, ਆਹ ਬਾਈ ਲੱਗੇ ਆ ਕੇ ਆਪਣੇ ਇੰਡੀਅਨ ਲੱਗੇ ਹਨਾ, ਇੰਡੀਅਨ ਲੱਗੇ।
ਇੰਡੀਅਨ ਲੱਕੇ।
ਇਹਦਾ ਕੀ ਰੇਟ ਹੈ?
ਇਹ ਬਾਈ ਕੁਆਲਿਟੀ ਤੇ ਡਿਪੈਂਡ ਆ, 1000 ਰੁਪਏ ਤੋਂ ਸਟਾਰਟ ਹੋ ਕੇ 2000 ਤੱਕ ਜਾਂਦਾ ਹੈਗਾ, ਜਿੱਦਾਂ ਦੀ ਕੁਆਲਿਟੀ ਆ, ਇੱਕ ਰੇਟ ਨਹੀਂ।
ਠੀਕ ਹੈ ਠੀਕ ਹੈ।
ਇਹ ਥੋੜੇ ਜਿਹਾ ਟਾਈਟ ਆ ਪਿੰਜਰੇ, ਅੱਜ ਹੋਰ ਮੰਗਾਇਆ, ਰੈਲੇ ਕਰਨੇ ਆ ਯਾਰ।
ਹਾਂ ਹਾਂ ਹਾਂ, ਪਿੰਜਰੇ ਛੋਟੇ ਆ ਇਹਨਾਂ ਲਈ ਹਨਾ।
ਹਾਂ, ਛੋਟੇ ਰਹਿ ਗਏ ਜਾਨਵਰ ਜ਼ਿਆਦੇ ਆ।
ਤੇ ਆਹ ਟਰਕੀਆਂ ਦੇ ਬੱਚੇ ਆ ਗਏ, ਕੀ ਰੇਟ ਆ ਬਾਈ ਇਹ?
ਹਾਂ, ਇਹ ਟਰੱਕੀ ਬੱਚਾ ਜੀ, ਇਹ 2000 ਰੁਪਏ ਵਿਕੀ ਜਾਂਦਾ ਜੀ ਮੰਡੀ ਤੇ। ਇਹਦਾ ਸਾਈਜ਼ ਹੈਗਾ ਕਿਲੋ ਕਿਲੋ ਦਾ ਬੱਚਾ, ਕੁਛ ਪੀਸ ਛੋਟੇ ਵੀ ਆ ਵਿੱਚ।
2000 ਰੁਪਏ ਜੋੜਾ।
ਹਾਂਜੀ,
ਇਹ ਬਾਈ ਟਰਕੀਆਂ ਦੇ ਬੱਚੇ ਆ ਬਾਈ ਕੋਲੇ, 2000 ਰੁਪਏ ਜੋੜਾ।
ਉਹ ਗਿਨੀ ਫੁੱਲ ਪਏ ਜੀ ਸਾਰਾ।
ਉਹ ਗਿੰਨੀ ਫੌਲ ਪਏ ਆ, ਆਹ ਗਿੰਨੀ ਫੌਲ ਪਏ ਆ ਬਾਈ ਕੋਲੇ, ਬੱਚੇ ਵੀ ਪਏ ਆ, ਵੱਡੇ ਵੀ ਪਏ ਆ। ਅੱਛਾ, ਕੀ ਰੇਟ ਆ ਵੀਰ ਜੀ ਦੇ ਇਹ?
ਗਿਨੀ ਫੁੱਲ ਵੱਡਾ ਤਾਂ ਬਾਈ 1600-1700 ਰੁਪਏ ਵਿਕੀ ਜਾਂਦਾ ਹੈਗਾ, ਛੋਟਾ 1200 ਮੰਗਦੇ ਆ, 1000 ਦਾ ਦੇ ਦਿੰਦੇ ਆ।
ਠੀਕ ਹੈ। ਬਾਈ ਕਹਿੰਦਾ ਛੋਟੇ ਬੱਚਿਆਂ ਦਾ 1200 ਮੰਗਦਾ, ਵੀ 1000 ਰੁਪਏ ਦਾ ਜੋੜਾ ਦੇ ਦਾਂਗੇ। ਜੇ ਬਾਈ ਮੇਰਾ ਨਾਂ ਲੈ ਕੇ ਕੋਈ ਮੰਗੇ ਵੀ ਗਾਂਧੀ ਆਇਆ ਸੀਗਾ।
ਇਹ ਹੈਗਾ ਫੁੱਲ ਮਾਨਤਾਨ ਕਰ, ਫੁੱਲ ਮਾਨਤਾਨ ਕਰ ਦਾਂਗੇ ਬਾਈ, ਕਿਉਂਕਿ ਵੱਡੇ ਗਿਨੀ ਫੁੱਲ ਦਾ 1.25 ਕਿਲੋ weight ਹੁੰਦਾ ਜੀ, ਬੱਚਾ ਹੈਗਾ ਜਾਣੀ ਕਿ ਅੱਧਾ ਕਿਲੋ ਤੋਂ ਉੱਪਰ ਹੈਗਾ, ਸੈਮੀ ਅਡਲਟ ਜੇ ਕਹਿ ਸਕਦੇ ਇਹਨੂੰ ਆਪਾਂ।
ਬਸ ਠੀਕ ਹੈ ਠੀਕ ਹੈ, ਧੰਨਵਾਦ ਬਾਈ। ਹਾਂਜੀ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂ, ਠੀਕ ਹੈ ਠੀਕ ਹੈ। ਤੇ ਆਹ ਕਿ ਆਪਣਾ ਖਾਕੀ ਕੈਮਲ ਆ ਗਏ।
ਆਹ ਦੋ ਜੋੜੇ ਖਾਕੀ ਕੈਂਬਲਾ, ਤਿੰਨ ਪੀਸ ਵਾਈਟ ਪਿੰਕ ਨੇ ਜੀ।
ਠੀਕ ਹੈ। ਤੇ ਇੱਧਰ ਖਰਗੋਸ਼ ਆ ਗਏ ਹਨਾ। ਹਾਂ, ਇਹ ਖਰਗੋਸ਼ ਜੋੜਾ ਕਿੰਨੇ ਦਾ ਹੈ?
ਹਾਂਜੀ, ਇਹ ਨਾਰਮਲ ਅੰਗੂਰਾ ਜੀ, ਜਾਣੀ ਕਿ ਅਭੀ weight ਵਾਲੇ ਆ ਇਹ।
ਨਾਰਮਲ? ਅੱਛਾ, ਵੇਟ ਵਾਲੇ ਆ ਇਹ, ਜੱਤ ਵਾਲੇ ਨਹੀਂ ਇਹ।
ਹਾਂਜੀ, ਨਾ ਇਹ 1500 ਰੁਪਏ ਜੋੜਾ।
ਹਾਂਜੀ
ਇਧਰ ਨਾਰਮਲ ਪਏ ਹੈਗੇ,
ਹਾਂਜੀ ਹਾਂ,
ਇਹ ਆਈ 500-600 ਰੁਪਏ ਜੋੜਾ।
ਠੀਕ ਹੈ ਜੀ, ਠੀਕ। ਦੇਖ ਲਓ ਵੀਰੋ, ਜੇ ਕਿਸੇ ਬਾਈ ਨੇ ਲੈਣੇ ਆ ਤਾਂ ਬਾਈ ਮਾਘੀ ਦੇ ਮੇਲੇ ਤੇ ਤੁਹਾਨੂੰ ਆਉਣਾ ਪਊਗਾ ਸ੍ਰੀ ਮੁਕਤਸਰ ਸਾਹਿਬ। ਆ ਕੇ ਬਾਈ ਤੋਂ ਜਿਹੜਾ ਮਰਜ਼ੀ ਜਾਨਵਰ ਲੈ ਲਓ ਤੇ ਮੇਰਾ ਨਾਂ ਲੈ ਲਓ ਵੀ ਬਾਈ ਗਾਂਧੀ ਸਿੱਧੂ ਨੇ ਸਾਨੂੰ ਭੇਜਿਆ, ਤੇ ਤੁਹਾਨੂੰ ਬਾਈ ਰਾਇ ਸ਼ਾਇਦ ਕਰਕੇ ਤੋਰੂਗਾ।
ਘਰੋਂ ਕਿਸੇ ਭਰਾ ਨੇ ਬਾਈ ਘਰੋਂ ਮੰਗਾਉਣੇ ਹੁਣ ਆਨਲਾਈਨ ਵੀ ਭੇਜ ਦੇਣਾ, ਕੋਈ ਚੱਕਰ ਨਹੀਂ।
ਠੀਕ ਹੈ, ਪਿੰਡ ਖਿੜਕੀਆਂ ਵਾਲਾ ਹਨਾ, ਰਣਜੀਤ ਸਿੰਘ।
ਹਾਂਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀਆਂ ਵਾਲਾ ਜੀ।
ਹਾਂ ਹਾਂਜੀ, ਠੀਕ ਹੈ ਜੀ, thank you by.
ਠੀਕ, ਧੰਨਵਾਦ ਬਾਈ।
Okay okay.